ਲਓ ਬਾਈ, ਆਪਾਂ ਖੜੇ ਹਾਂ ਸਰਕਾਰੀ ਹਸਪਤਾਲ ਦੇ ਮੂਹਰੇ ਸ੍ਰੀ ਮੁਕਤਸਰ ਸਾਹਿਬ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਲੱਗੇ ਆ ਬਾਈ ਵਲੌਗ ਦੀ ਸਟਾਰਟਿੰਗ ਕਰਨ, ਤੇ ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਲਓ ਬਾਈ, ਬਲ- ਚਾਚਾ ਬਲਕਰਨ ਆ ਗਿਆ ਬੁਖਾਰ ਦੀ ਦਵਾਈ ਲੈਣ, ਉਹਨੂੰ ਬੁਖਾਰ ਸੀ। ਤੇ ਬਾਈ ਜੀ ਆਪਾਂ ਆਏ ਹੋਏ ਆ, ਤਰੀਕ ਆਪਣੀ ਅੱਜ, ਤੇ ਉਹ ਦਵਾਈ ਲੈਣ ਗਿਆ ਵਿਆ ਤੇ ਉਹ ਆਊਗਾ ਤੇ ਫੇਰ ਸ਼ਹਿਰੀ ਚੱਲਦੇ ਆ। ਤਰੀਕ ਆ ਬਾਈ ਅੱਜ ਆਪਣੀ। ਤੇ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭਰਾ ਬਣ ਕੇ ਸਪੋਰਟ ਕਰਿਆ ਕਰੋ ਵੀਰ ਬਣੇ। ਤੇ ਉਹ ਦਵਾਈ ਲੈ ਰਿਹਾ ਬਾਈ, ਤੇ ਮੈਂ ਤਾਂ ਹੀ ਅੱਜ ਇੱਥੇ ਵਲੌਗ ਸਟਾਰਟ ਕਰ ਲਿਆ, ਮੈਂ ਕਿਹਾ ਚੱਲ ਸੌਖਾ ਹੋ ਜਾਊਗਾ। ਤੇ ਲਓ ਬਾਈ ਜੀ, ਹੋ ਗਿਆ ਵਿਹਲੇ ਬਾਈ, ਤਰੀਕ ਤੋਂ ਨਿਬੜ ਗਿਆ ਕੰਮ ਉਧਰੋਂ। ਹੁਣ ਬਾਈ ਉਧਰ ਧਰਨਾ ਲੱਗਿਆ, ਉਧਰ ਧਰਨਾ ਲੱਗਿਆ ਪਿਆ ਸੀਗਾ ਬਾਈ, ਤੇ ਹੁਣ ਗੱਡੀਆਂ ਇੱਧਰ ਦੀ ਕੱਢ ਰਹੇ ਆ। ਇਹ ਕਿਹੜੇ ਪਾਸੇ ਦੀ ਜਾ, ਕਿੱਧਰ ਕਿੱਧਰ ਨਿਕਲਣਗੀਆਂ ਯਾਰ ਇਹ?
ਮਾਰ ਰੋਡ ਤੇ।
ਲਓ ਜੀ, ਇਹ ਰੋਡ ਤੇ ਨਹੀਂ, ਉਹ ਠੀਕ ਆ, ਉਧਰੋਂ ਗੇਟ ਉਹ ਆ ਗਏ। ਲਓ ਜੀ ਬਾਈ, ਨਿਕਲ ਗਿਆ ਬਾਹਰ ਬਾਹਰ ਗੱਡੀ ਤੇ। ਗੱਡੀਆਂ ਉਧਰ ਧਰਨਾ ਸੀਗਾ, ਧਰਨਾ ਕਰਕੇ ਤੇ ਇਧਰ ਡੀਸੀ ਦਫ਼ਤਰ ਬਈ ਤੀ ਆਹ ਗੇਟ ਨਿਕਲੇ ਆਏ ਆ। ਇਹ ਹੈ ਜੀ ਸ੍ਰੀ ਮੁਕਤਸਰ ਸਾਹਿਬ ਦਾ ਹਾਲ, ਮੁਕਤੀ ਮਨਾਰੇ ਸ੍ਰੀ ਮੁਕਤਸਰ ਸਾਹਿਬ ਨਿਊ ਦੀਪ। ਲਓ ਬਾਈ ਮਿੱਤਰੋ, ਭੰਬਲ ਭੂਸੇ ਪਏ ਫਿਰਦੇ ਆਂ ਜੀ। ਰੋਟੀ ਵਾਲਾ ਸਾਨੂੰ ਰੋਟੀ ਵਾਲਾ ਸਾਨੂੰ ਕੋਈ ਚਾਹ ਦਾ ਢਾਬਾ ਹੀ ਨਹੀਂ ਟੱਕਰਿਆ, ਤੇ ਹੁਣ ਅਸੀਂ ਗਾਂਹ ਵੀਣੇ ਚੱਲ ਕੇ।
ਮੈਂ ਇਹ ਜਾ ਕੁਛ ਨਾ ਕਰ।
ਤੇ ਰਸ਼ ਬਹੁਤ ਆ ਬਾਈ ਅੱਜ ਮੁਕਤਸਰ ਸ਼ਹਿਰ ਪੂਰਾ ਹੀ ਰਸ਼ ਆ, ਪਰ ਇਹ ਧਰਨਾ ਲੱਗਿਆ ਪਿਆ, ਇੱਥੇ ਵੀ ਬੁਰਾ ਹਾਲ ਆ। ਹੁਣ ਸੰਗ ਖੋਲਦੇ ਆ ਬਾਈ ਹੌਲੀ ਹੌਲੀ, ਬਾਹਰ ਬੂਰ ਵਲੌਗ ਬਣਾਇਆ ਕਰਾਂਗੇ।
ਰੋਟੀ ਤੇ ਲਾਈ ਜਾਂਦੇ ਸੀ।
ਚੱਲ ਫਿਰ ਕਿੱਥੇ ਠੱਲੇਗਾ ਹੁਣ ਵਾੜ ਇੱਥੇ ਠੱਲੀ ਨਹੀਂ, ਕਾਰ ਨਹੀਂ ਠੱਲੀ ਜਾਣੀ
ਹੂੰ ਲਗਾ ਲਾ ਇੱਧਰ ਲਾਉਣੀ ਪਊ ਕਿਤੇ ਨਾ ਕਿਤੇ।
ਇੱਥੇ, ਕਾਰ ਨਹੀਂ ਠੱਲੀ। ਲਓ ਬਾਈ, ਇਹ ਕੋਟ ਚੌਂਕ, ਕੋਟਕਪੂਰਾ ਚੌਂਕ ਵਾਲੀ ਆ ਗਈ। ਰਾਹ 'ਚ ਵੇਖ ਲਓ ਬਾਈ, ਇਹ ਬੰਦਾ ਮੇਰੇ ਨਾਲ ਲੜ ਪੈਂਦਾ, ਇਹਦੀ ਸ਼ਕਲ ਨਹੀਂ ਵਿਖਾਉਣੀ ਮੈਂ, ਬਲਕਰਨ ਸਿੰਘ ਜਵੰਦਾ। ਚਲੋ ਜੀ, ਹੁਣ ਉਹਨਾਂ ਕੋਲ ਹੀ ਰੁਕਾਂਗੇ ਜਾ ਕੇ, ਸਾਡੇ ਇੱਕ ਹੈਗੇ ਫੇਵਰੇਟ। ਲਓ ਬਾਈ ਮਿੱਤਰੋ, ਤਰੀਕ ਤੋਂ ਹੋ ਕੇ ਵਿਹਲੇ ਤੇ ਜੈ ਭਵਾਨੀ ਵਾਲਿਆਂ ਤੋਂ ਖਾ ਕੇ ਇੱਕ ਅੱਧਾ ਦਹੀਂ ਭੱਲਾ ਤੇ ਚੱਲੇ ਆ ਬਈ ਹੁਣ ਆਪਾਂ ਪਿੰਡ ਨੂੰ।
ਲਓ ਬਈ ਮਿੱਤਰੋ, ਲਓ ਬਾਈ ਤਰੀਕ ਤੋਂ ਆ ਗਏ ਸੀ ਤੇ ਪੱਠੇ ਨੀਰੇ ਪਾ ਤੇ ਬੋੜ, ਕਿਉਂਕਿ ਆ ਝੋਨਾ ਸਵਾਰਿਆ ਸੀਗਾ, ਝੋਨਾ ਹੀ ਬਾਈ ਸਵਾਰਿਆ ਗਿਆ ਤੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। ਕਬੂਤਰ ਤੁਹਾਨੂੰ ਵਿਖਾਊਂਗਾ ਬਾਈ ਆ ਕੇ। ਮੈਂ ਚੱਲਿਆ ਕੌਣੀ ਕੌਣੋਂ ਬਾਈ ਆਪਾਂ ਲੈ ਕੇ ਆਉਣੀ ਆ ਦੁੱਧ ਲਾਉਣ ਵਾਲੀ ਦਵਾਈ ਤੇ ਉਹ ਚੱਲੇ ਆਪਾਂ ਬਾਈ ਲੈਣ, ਨਾਲੇ ਉਦੋਂ ਨੂੰ ਜੋਤ ਵਰਗੇ ਆ ਜਾਣਗੇ। ਸਾਰੇ ਕਬੂਤਰਾਂ ਨੂੰ ਬਈ ਦਾਣਾ ਪਾਣੀ ਪਾਤਾ। ਤੇ ਮੈਥੋਂ ਬਾਈ ਫੋਨ ਦੀ ਸੈਟਿੰਗ ਜੀ 'ਚ ਪਤਾ ਨਹੀਂ ਕੀ ਹੋ ਗਿਆ ਕਿ ਉਹ ਅੰਦਰ ਕਲੀਅਰ ਨਹੀਂ ਬਣਦੀ ਵੀਡੀਓ, ਤਾਂ ਕਰਕੇ ਉਹ ਆ ਕੇ ਵਿਖਾਵਾਂਗੇ ਤੁਹਾਨੂੰ ਕਬੂਤਰ ਕੇ ਨਾ। ਆਪਾਂ ਚੱਲੇ ਆ ਕੌਣੀ। ਲਓ ਬਾਈ ਮਿੱਤਰੋ, ਆਪਾਂ ਬਾਈ ਜੀ ਕੌਣੀ ਚੱਲੇ ਆ ਦਵਾਈ ਲੈਣ, ਜਿਹੜੀ ਹੁੰਦੀ ਹੈ ਦੁੱਧ ਲਾਉਣ ਤੋਂ, ਉਹ ਚੀਜ਼ ਵੀ ਦਿਖਾਵਾਂਗੇ। ਚੱਲ ਆਈਏ ਬਾਈ, ਮਿਲਦੇ ਆ ਕੌਣੀ ਚੱਲ ਕੇ। ਲਓ ਬਾਈ ਪਹੁੰਚ ਗਏ ਕੌਣੀ, ਬੱਚਿਆਂ ਨੂੰ ਮਿਲ ਗਈ ਸਕੂਲੋਂ ਛੁੱਟੀ ਤੇ ਤੁਰਿਆ। ਮਿੱਟੀ ਵਾਲਾ ਟਰਾਲਾ ਜਾਂਦਾ ਬਾਈ ਅੱਗੇ, ਰੇਤਾ ਉੜ ਉੜ ਉੱਤੇ ਪੈਂਦਾ। ਤੇ ਮਿਲਦੇ ਆ ਬਾਈ ਮੈਡੀਕਲ ਤੇ ਜਾ ਕੇ ਯਾਰ। ਲਓ ਬਾਈ ਪਹੁੰਚ ਗਏ ਆ ਭਰਾ ਜੀ ਆਪਾਂ ਕੌਣੀ ਬੱਸ ਸਟੈਂਡ ਤੇ। ਮੈਡੀਕਲ ਮੈਡੀਕਲ ਮੈਡੀਕਲ, ਹਾਂ ਆਹ ਮੈਡੀਕਲ ਤੋਂ ਲੈਣੀ ਆ ਬਾਈ ਜੀ ਦਵਾਈ। ਆਹ ਮੈਡੀਕਲ ਤੋਂ ਲੈ ਲਈਏ ਦਵਾਈ, ਫਿਰ ਮਿਲਦੇ ਹਾਂ।
ਲੈ ਬੋਲ।
ਲਓ ਬਈ ਮਿੱਤਰੋ, ਇਹ ਅੰਦਰ ਕਰਕੇ ਇਹੋ ਜਿਹੀ ਬਈ ਕੁਆਲਿਟੀ ਆਉਂਦੀ ਆ। ਤੇ ਬਾਈ ਜੀ ਫੋਨ ਆਪਣਾ ਕਿਉਂਕਿ ਇੰਨਾ ਸਹੀ ਨਹੀਂ ਨਾ। ਲਓ ਬਾਈ ਦਾਣਾ ਪਾਣੀ ਪਾਤਾ, ਸਾਰਾ ਕੁਛ ਓਕੇ ਦੀ ਰਿਪੋਰਟ ਆ। ਸਾਰਿਆਂ ਨੂੰ ਬੱਚੇ ਜਿਹੜੇ ਵਿੱਚ ਢਿੱਲੇ ਸੀ ਬਈ ਉਹਨਾਂ ਨੂੰ ਦਵਾਈ ਦੇਈ ਜਾਂਦੇ ਆ। ਅੱਜ ਬੱਚੇ ਬਾਈ ਬਾਏ ਨਹੀਂ ਗਏ, ਕਾਰਨ ਇਹ ਆ ਬਈ ਕਾਹਤੋਂ ਨਹੀਂ ਬਾਏ ਗਏ, ਕਿਉਂਕਿ ਬਾਈ ਅੱਜ ਤਰੀਕ ਦੇ ਸੀ ਆਪਾਂ। ਲਓ ਬਾਈ ਮਿੱਤਰੋ, ਕਣਕ ਵੇਖਣ ਚੱਲੇ ਆਪਾਂ। ਤੇ ਬਾਈ ਜੀ ਮੇਰੇ ਮੂੰਹ 'ਚ ਤੋਂ ਵੀ ਆ ਬਾਈ ਜੀ ਨਾ ਫੋਨ ਐਕਸ ਨਾ ਵੀਡੀਓ ਬਣਦੀ ਆ ਬਾਈ ਜੀ, ਫੋਨ ਤਾਂ ਲੈਣਾ ਹੀ ਪਊਗਾ ਕਿਉਂਕਿ ਵੀਡੀਓ ਕਰਕੇ। ਮੈਂ ਤਾਂ ਵੇਖ ਲਈਏ ਕਣਕ ਬਈ ਕਿਵੇਂ ਆ, ਕਿਵੇਂ ਉੱਗਰੀ ਕਿਵੇਂ ਨਹੀਂ। ਮਟਰ ਵਾਹ ਛੋਲੇ ਵੀ ਉੱਗਰੇ ਬਈ, ਛੋਲੀਆ ਮਟਰ ਵੀ ਵਾਹਵਾ ਉੱਗਰੇ, ਅੱਠ ਦਸ ਬੂਟੇ। ਉੱਥੇ ਲਸਣ ਲਾਉਣੀ ਸੀ ਬਈ, ਪਾਣੀ ਟੁੱਟ ਗਿਆ, ਉਹ ਅੱਜ ਸਵੇਰ ਲਾਉਣੇ ਆ।
ਸਰੋਂ ਉਗਰੀ ਖੜੀ ਆ ਤੇ ਕਣਕ ਬਈ ਉਧਰਲੀ ਵੀ ਸਾਰੀ ਨਿਕਲ ਆਈ ਤੇ ਨਿਕਲਣ ਲੱਗ ਪਈ ਆ। ਤਕਰੀਬਨ ਸਾਰੀ ਕਣਕ ਨਿਕਲ ਆਈ ਆ ਬਾਈ। ਬਾਹਰ ਦੀ ਕੁਆਲਿਟੀ ਤਾਂ ਓਕੇ ਆ ਬਾਈ, ਤੇ ਪਰ ਘਰੇ ਨਹੀਂ ਆ ਆਪਣਾ ਹਨੇਰੇ ਨੂਰੇ 'ਚ ਖੁੱਡੇ 'ਚ ਨਹੀਂ ਸਹੀ ਕੁਆਲਿਟੀ ਆਉਂਦੀ ਗੀ। ਲਓ ਬਈ ਮਿੱਤਰੋ, ਪਸ਼ੂਆਂ ਨੂੰ ਪਾਣੀ ਪਿਆ ਤਾਂ ਧਾਰ ਕੱਢਣੀ ਹੈ। ਇਹਨੂੰ ਲਾਉਣ ਵਾਲੀ ਦਵਾਈ ਜੀ ਬਾਈ ਉਹ ਦੇਤੀ, ਦਵਾਈ ਵਿਖਾ ਵੀ ਦਿੰਨਾ ਤੁਹਾਨੂੰ ਮੈਂ ਕਿਹੜੀ ਆ ਉਹ। ਹਰੀਕਿਆਂ ਤੋਂ ਨਹੀਂ ਲਿਆਂਦੀ ਉਹ, ਉਹ ਦਵਾਈ ਨਾਰਮਲ ਮੈਡੀਕਲ ਤੋਂ ਲਿਆਂਦੀ ਆ ਬਾਈ। ਤੇ ਕਬੂਤਰਾਂ ਦੇ ਛੱਲਾਂ ਪਾਉਣੀਆਂ ਬਾਈ ਤੇ ਰੰਗ ਵੀ ਲਾਉਣਾ। ਅੱਜ ਵਲੌਗ ਲੇਟ ਪਾਵਾਂਗੇ ਕਿਉਂਕਿ ਉਹ ਸਾਰਾ ਕੁਛ ਇਸੇ ਵਲੌਗ 'ਚ ਹੀ ਐਡ ਕਰਨਾ। ਤੇ ਦਵਾਈ ਦਿਖਾ ਦਿੰਦਾ ਵੀਰੇ, ਆਹ ਦਿਖਾ, ਆਹ ਦਵਾਈ ਆ, ਆਹ ਠੀਕ ਹੋ ਗਿਆ। ਲਓ ਬਈ ਮਿੱਤਰੋ, ਹੁਣ ਆਪਾਂ ਕਰਨ ਲੱਗੇ ਬਾਈ ਜੀ ਵਲੌਗ ਦੀ ਸਮਾਪਤੀ। ਮੇਰਾ ਵੀਰ ਨਾ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ ਬਾਈ। ਕੱਲ੍ਹ ਨੂੰ ਵੀ ਭੰਬਲ ਭੂਸਾ ਪੈ ਗਿਆ ਕਿਉਂਕਿ ਬਾਈ ਕੱਲ੍ਹ ਨੂੰ ਵੀ ਇੱਕ ਹੋਰ ਕੇਸ ਆ, ਉਹ ਵਲੌਗ 'ਚ ਨਹੀਂ ਦੱਸ ਸਕਦਾ ਕਿਉਂਕਿ ਬਾਈ ਜਿਨ੍ਹਾਂ ਨਾਲ ਮੇਰਾ ਕੇਸ ਚੱਲਦਾ ਉਹ ਵੀ ਵਲੌਗ ਵੇਂਹਦੇ ਆ। ਚਲੋ ਠੀਕ ਆ ਬਾਈ ਜੀ, ਉਹ ਪੈਲੀ ਦਾ ਰੌਲਾ ਉਹ।